ਭਾਜੀ ਰੱਖੜੀ ਦੇ ਭੈਣਾਂ ਦੇ ਫਾਇਦੇ ਤੁਸੀਂ ਕਰਤੇ, ਭਰਾ ਸਾਡੇ ਨਾਰਾਜ਼ ਕਰਤੇ, ਕੁਝ ਕੁੜਤੇ ਪਜਾਮੇ ਦੇ ਵੀ ਆਫਰਾਂ ਦੇ ਦੇ।
ਭਾਜੀ ਕਿਸੇ ਨੂੰ ਨਹੀਂ ਨਾਰਾਜ਼ ਕਰਨਾ ਆਪਾਂ, ਭਰਾਵਾਂ ਨੂੰ ਵੀ ਨਾਰਾਜ਼ ਨਹੀਂ ਕਰਨਾ, ਸਾਰਿਆਂ ਨੂੰ ਖੁਸ਼ ਕਰਕੇ ਭੇਜਣਾ। ਗੀਜ਼ਾ ਫੀਲ ਦਾ ਕੁੜਤਾ ਪਜਾਮਾ ਜਿਹੜਾ ਬਾਜ਼ਾਰ 'ਚ 15-1500 16-1600 ਦਾ ਵਿਕਦਾ, ਆਪਣੇ ਕੋਲ 700 ਰੁਪਏ ਦਾ। ਰੰਗ ਚੈੱਕ ਕਰੋ ਤੁਸੀਂ, 700 ਰੁਪਏ ਦਾ।
ਅਜੇ 700 ਰੁਪਏ ਦੇ ਦੋਗੇ?
ਸੱਤ ਆ ਮੈਟੀ ਦਾ, ਲੇਲਣ ਦਾ, ਖਾਦੀ ਦਾ, ਸਾਰੇ ਤਰ੍ਹਾਂ ਦੇ ਕੁੜਤੇ ਪਜਾਮੇ ਆਪਣੇ ਕੋਲ ਮਿਲਣਗੇ।
ਬਾਈ ਜੀ ਇਹਦੇ ਕੋਲ ਮੈਨੂੰ ਕੁਝ ਵੱਖਰਾ ਦਿਓ ਨਾ, ਮੈਨੂੰ ਅੱਜ ਪਟਾਕਾ ਪਾ ਦਿਓ, ਉਹ ਜਿਹੜੇ ਮੇਰੇ ਭਰਾ ਦੇ ਖੁਸ਼ ਹੋਣੇ ਚਾਹੀਦੇ।
2200 ਰੁਪਏ ਦਾ ਕੁੜਤਾ ਪਜਾਮਾ ਆਪਣੇ ਕੋਲੋਂ 1100 ਰੁਪਏ ਦਾ, ਜੋ ਆਪਾਂ ਪਹਿਲਾਂ ਹੀ ਵੇਚਦੇ ਆਂ।
ਹਾਂਜੀ ਠੀਕ ਆ।
ਉਹਦੇ ਨਾਲ ਸਾਡੇ ਭਰਾਵਾਂ ਲਈ ਗੀਜ਼ਾ ਫੀਲ ਦਾ ਕੁੜਤਾ ਪਜਾਮਾ, ਜਿਹੜਾ ਮਰਜ਼ੀ ਰੰਗ ਲਓ, ਤੁਹਾਨੂੰ ਫ੍ਰੀ। ਇੱਕ ਕੁੜਤੇ ਪਜਾਮੇ ਦੇ ਨਾਲ 1000 ਰੁਪਏ ਤੋਂ ਉੱਤੇ ਦਾ ਜਿਹੜਾ ਵੀ ਕੁੜਤਾ ਪਜਾਮਾ ਲਓਗੇ, ਉਹਦੇ ਨਾਲ ਆਹ ਕੁੜਤਾ ਪਜਾਮਾ ਫ੍ਰੀ।
ਲਓ ਜੀ, ਅੱਜ ਦਾ ਸਾਹਿਲ ਅਰੋੜਾ ਭਰਾ ਖੁਸ਼ ਹੋ ਗਿਆ, ਕਹਿੰਦੇ ਭਰਾਵਾਂ ਦੇ ਵੱਡੇ ਫਾਇਦੇ ਕਰਨੇ ਆ। ਉਹ 22-2200 ਵਾਲੇ ਕੁੜਤੇ ਪਜਾਮੇ ਕਰਤੇ 11-1100 ਚ, ਇਹਨਾਂ ਦੇ ਨਾਲ ਇੱਕ ਕੁੜਤੇ ਪਜਾਮੇ ਨਾਲ ਦੂਜਾ ਕੁੜਤਾ ਪਜਾਮਾ ਕਰਤਾ ਫ੍ਰੀ। ਰੱਖੜੀ ਤੇ ਬਹੁਤ ਵੱਡੀ ਆਫਰ ਲਾਤੀ ਆ, Uncle Om Butter Road Qadian special offer. 1000 ਰੁਪਏ ਤੋਂ ਉੱਪਰ ਕੋਈ ਵੀ ਕੁੜਤਾ ਪਜਾਮਾ ਲੈ ਜਾਓ, ਉਹਦੇ ਨਾਲ ਦੂਜਾ ਕੁੜਤਾ ਪਜਾਮਾ ਫ੍ਰੀ। ਚਾਹੇ ਬਲੈਕ ਲੈ ਜਾਓ, ਚਾਹੇ ਵਾਈਟ ਲੈ ਜਾਓ, ਚਾਹੇ ਲੈ ਜਾਓ ਗ੍ਰੇ ਰੰਗ, ਜਿਹੜਾ ਮਰਜ਼ੀ ਤੁਸੀਂ ਲੈ ਜਾਓ।
ਫ੍ਰੀ ਜੀ ਫ੍ਰੀ। ਇੱਕ ਕੁੜਤਾ ਪਜਾਮਾ 1000 ਰੁਪਏ ਤੋਂ ਉੱਤੇ ਦੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ, ਜਿਹੜਾ ਮਰਜ਼ੀ ਰੰਗ ਲਓ।
ਬਾਈ ਕੁੜਤੇ ਮੇਰੇ ਖੁਸ਼ ਕਰਤਾ, ਮੋਰੇ ਵਿਆਹ ਸ਼ਾਦੀ ਅਸੀਂ ਨਾ, ਮੇਰੇ ਭਰਾਵਾਂ ਨੇ ਕੋਟ ਪੈਂਟ ਪਾਉਣੇ ਆ, ਟਾਈਆਂ ਲਾਉਣੀਆਂ, ਕੋਟ ਪੈਂਟ ਦੇ ਉੱਤੇ ਕੀ ਆਫਰ ਹੈਗੀ ਆਪਣੀ?
ਆਹ ਚੈੱਕ ਕਰੋ ਭਾਜੀ ਕੋਟ ਪੈਂਟ, ਜਿਹੜਾ ਬਾਜ਼ਾਰਾਂ ਦੇ ਵਿੱਚ 5-5000 ਰੁਪਏ ਸਵਾਈ ਲੈਂਦੇ ਕੱਲੀ, ਸਾਡਾ 2 ਪੀਸ ਕੋਟ ਪੈਂਟ 2995 ਰੁਪਏ with stitching. 3 piece coat pant ਜਿਹੜਾ ਬਾਜ਼ਾਰਾਂ 7-7 8-8 ਹਜ਼ਾਰ ਰੁਪਏ ਸਿਲਾਈ ਲੈਂਦੇ ਆ, 3760 ਰੁਪਏ ਵਿਦ ਸਟਿਚਿੰਗ। ਕਲਰ ਚੈੱਕ ਕਰੋ, ਸਾਰੇ ਤਰ੍ਹਾਂ ਦੇ ਕਲਰ ਹੈ, ਸੀਆਰਾਮ, ਰੇਮੰਡ, ਹਰ ਤਰ੍ਹਾਂ ਦੀ ਵੈਰਾਈਟੀ, ਹਰ ਤਰ੍ਹਾਂ ਦੀ ਰੇਂਜ ਆਪਣੇ ਕੋਲ ਲੱਗੀ ਵੀ ਹੈ।
ਚਲੋ ਜੀ, ਮਾਝੇ ਦੀ ਧਰਤੀ ਤੇ ਸਾਹਿਲ ਅਰੋੜਾ ਆਉਂਦਿਆਂ ਹੀ ਛਾ ਗਏ ਤੇ ਲੋਕਾਂ ਦੇ ਕਰ ਰਹੇ ਫਾਇਦੇ। ਆਹ 2 ਪੀਸ ਕੋਟ ਪੈਂਟ ਬਾਜ਼ਾਰ 'ਚ 10,000 ਰੁਪਏ ਤੋਂ ਘੱਟ ਨਹੀਂ ਕਿਸੇ ਦੇਣਾ। ਇਹ ਕਹਿੰਦੇ ਸਾਡੇ ਕੋਲ ਆ ਜਾਓ, 2 ਪੀਸ ਕੋਟ ਪੈਂਟ, ਕੱਪੜਾ ਵੀ ਇਹਨਾਂ ਦਾ, ਸਿਲਾਈ ਵੀ ਇਹਨਾਂ ਦੀ, ਸਿਰਫ 2995 'ਚ 2 ਪੀਸ ਕੋਟ ਪੈਂਟ, ਜਿਹੜੀ ਸਿਲਾਈ ਬਾਜ਼ਾਰ 'ਚ 5-5000 ਆ। ਆਹ ਜਿਹੜਾ 3 ਪੀਸ ਕੋਟ ਪੈਂਟ ਆ, ਇਹ 15-15,000 ਰੁਪਏ ਲੈਂਦੇ ਵੱਡੇ ਵੱਡੇ ਸ਼ੋਰੂਮ, 15-15,000। ਇੱਥੇ 15,000 ਦਾ 3 ਪੀਸ ਕੋਟ ਪੈਂਟ ਤੁਹਾਨੂੰ ਦੇਣਾ 3760 'ਚ।
ਪੂਰੀ ਬ੍ਰਾਂਡਡ ਸ਼ੋਰੂਮ ਵਾਲੇ ਪੀਸ ਰੈਡੀ ਕਰਕੇ ਦਵਾਂਗੇ।
ਸੋ ਇਸ ਤੋਂ ਇਲਾਵਾ ਤੁਸੀਂ ਬਾਸਕਟਾਂ ਲੈਣੀਆਂ, ਸ਼ੇਰਵਾਨੀਆਂ, ਬਲੇਜ਼ਰ ਲੈਣੇ ਆ, ਤੁਸੀਂ ਰੇਮੰਡ, ਸੀਆਰਾਮ, ਵੱਡੇ ਵੱਡੇ ਬ੍ਰਾਂਡਡ ਕੋਟ ਪੈਂਟ ਉਹ ਵੀ ਦੇਵਾਂਗੇ, ਪੈਂਟਾਂ ਸ਼ਰਟਾਂ ਵੀ ਦੇਵਾਂਗੇ, ਪੱਗਾਂ ਵੀ ਦੇਵਾਂਗੇ, ਸਾਰਿਆਂ ਦਾ ਵੱਡਾ ਫਾਇਦਾ ਕਰਕੇ ਭੇਜਾਂਗੇ। ਪਰ ਕੁੜਤੇ ਪਜਾਮੇ ਦੇ ਉੱਤੇ ਸਪੈਸ਼ਲ ਆਫਰ ਲੱਗੀ ਆ, ਜਿੱਥੇ ਤੁਹਾਨੂੰ ਇੱਕ ਕੁੜਤੇ ਪਜਾਮੇ ਦੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ ਦੇ ਰਹੇ ਆ। ਸਪੈਸ਼ਲ ਆਫਰ ਆ, 1000 ਰੁਪਏ ਤੋਂ ਉੱਪਰ ਦੀ ਕੋਈ ਵੀ ਕੀਮਤ ਵਾਲਾ ਕੁੜਤਾ ਪਜਾਮਾ ਖਰੀਦੋ ਤੇ ਨਾਲ ਦੂਜਾ ਕੁੜਤਾ ਪਜਾਮਾ ਫ੍ਰੀ ਦੇਵਾਂਗੇ। ਆਫਰ ਰੱਖੜੀ ਦਾ ਕਿਹਾ, ਛੇਤੀ ਆ ਜਾਓ, ਨੰਬਰ ਸਕਰੀਨ ਤੇ ਆ, ਤੁਸੀਂ ਹੋਰ ਕੋਈ ਸਵਾਲ ਪੁੱਛਣਾ, ਜਾਣ ਕੇ ਲੈਣੀ ਆ, ਫੋਨ ਕਰ ਸਕਦੇ ਆ।